ਲੁਧਿਆਣਾ ਦੇ ਜਿਹੜੇ ਲੋਕ ਨੇ ਬਹੁਤ ਟੇਸਟਫੁਲ, ਇਹਨਾਂ ਦਾ ਟੇਸਟ ਸਾਰੇ ਪੰਜਾਬ ਨਾਲੋਂ ਵੱਖਰਾ ਹੈ। ਦਾ ਕੈਂਬੀਅਮ ਪ੍ਰੋਜੈਕਟ ਹੈ, ਬੇਸਿਕਲੀ ਇਹ ਕਨਸੈਪਟ ਲਿਵਿੰਗ ਪ੍ਰੋਜੈਕਟ ਹੈ ਔਰ ਹਰ ਇੱਕ ਫਲੈਟ ਦੇ ਨਾਲ ਸੈਂਪਲ ਨਾਲ ਤੁਸੀਂ ਇਹ ਸਮਝ ਲਓ ਵੀ ਸਰਵੈਂਟ ਰੂਮ ਔਰ ਆਫਿਸ ਅਸੀਂ ਹਰ ਇੱਕ ਫਲੈਟ ਦੇ ਘਰ ਦੇ ਨਾਲ ਦਿੱਤਾ ਹੈ। ਅਸੀਂ ਇਹਦੇ 'ਚ ਨਾ 11 ਏਕੜ ਦਾ ਲਾਨ ਛੱਡਤਾ ਔਰ ਜਿਹੜੇ ਕਿ ਸਾਰੇ ਫਲੈਟ ਹੈ ਫੇਸਿੰਗ ਪਾਰਕ ਨੇ। ਮਿਨੀਮਮ 4 BHK ਰੱਖਿਆ, ਇਹ 'ਚ ਕੋਈ 3 BHK ਨਹੀਂ ਬਣਾਇਆ, 2 BHK ਨਹੀਂ ਬਣਾਇਆ, ਤਾਂ ਕਿ ਇੱਕ ਸੋਚ ਦੇ ਲੋਕ ਸਾਰੇ ਆ ਕੇ ਇਸ ਪ੍ਰੋਜੈਕਟ ਦੇ ਵਿੱਚ ਰਹਿਣ ਔਰ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ। 48,000 ਫੁੱਟ ਦਾ ਕਲੱਬ ਵੀ ਅਸੀਂ ਬਹੁਤ ਅੱਛਾ ਕਲੱਬ ਬਣਾ ਰਹੇ ਹਾਂ, ਜਿਹ 'ਚ swimming pool, indoor, outdoor, library, saloon, spa, gym ਤੇ ਸਾਰਾ ਕੁਝ ਅਸੀਂ ਉਹਦੇ 'ਚ ਲੈ ਕੇ ਆ ਰਹੇ ਹਾਂ। ਅੱਜ ਦਾ ਵਿਜ਼ਨ ਹੈ, ਇਹ ਮੇਰੇ ਬੇਟੇ ਹਰਸ਼ ਜੈਟਲੀ ਦਾ ਵਿਜ਼ਨ ਹੈ ਔਰ ਉਹਦਾ ਹੀ ਸਾਰਾ ਪ੍ਰੋਜੈਕਟ ਡਿਜ਼ਾਈਨ ਕੀਤਾ ਹੋਇਆ, ਸਾਰੀ ਉਹਦੀ ਮਿਹਨਤ ਹੈ। ਉਹਨੇ ਹੀ ਲੁਧਿਆਣੇ ਦੇ ਲੋਕਾਂ ਦੇ ਟੇਸਟ ਨੂੰ ਸਮਝ ਕੇ ਇਸ ਪ੍ਰੋਜੈਕਟ ਨੂੰ ਡਿਜ਼ਾਈਨ ਕੀਤਾ ਹੈ।
Jan Hetaishi, TRP नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ, ਕਾਰੋਬਾਰੀ ਸ਼ਹਿਰ ਦੇ ਲੋਕ ਲਗਜ਼ਰੀ ਲਾਈਫਸਟਾਈਲ ਲਈ ਅਕਸਰ ਜਿਹੜੇ ਹੈ ਆਪਣੇ ਸ਼ੌਂਕ ਲਈ ਜਾਣੇ ਜਾਂਦੇ ਨੇ, ਪੂਰੇ ਦੇਸ਼ ਦੁਨੀਆ 'ਚ ਮਸ਼ਹੂਰ ਹੈ। ਸੋ ਇਹੋ ਜਿਹੀ ਇੱਕ ਲਗਜ਼ਰੀ ਲਾਈਫਸਟਾਈਲ ਨੂੰ ਦਿਮਾਗ 'ਚ ਰੱਖਦੇ ਹੋਏ 38 ਸਾਲ ਤੋਂ ਰੀਅਲ ਏਸਟੇਟ ਸੈਕਟਰ 'ਚ ਆਪਣੇ ਅਲੱਗ-ਅਲੱਗ ਪ੍ਰੋਜੈਕਟਾਂ ਦੇ ਥਰੂ ਸੇਵਾ ਕਰ ਰਹੇ ਚੇਤਲੀ ਗਰੁੱਪ ਨੇ ਹਾਲ ਹੀ ਦੇ ਵਿੱਚ ਇੱਕ ਲਗਜ਼ਰੀ ਅਪਾਰਟਮੈਂਟਸ ਦੇ ਪ੍ਰੋਜੈਕਟ ਨੂੰ ਲਾਂਚ ਕੀਤਾ। ਉਹ ਪ੍ਰੋਜੈਕਟ ਦੇਖਦੇ ਹੀ ਦੇਖਦੇ ਪੂਰੇ ਨਾਰਥ ਇੰਡੀਆ ਦਾ ਇੱਕ ਸਭ ਤੋਂ ਜ਼ਿਆਦਾ ਜਿਹੜਾ ਵਰਡ ਆਫ ਮਾਊਥ ਪ੍ਰੋਜੈਕਟ ਬਣਿਆ ਹੋਇਆ। ਸੋ ਇਸ ਸਾਰੇ ਮਾਮਲੇ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਕੰਪਨੀ ਦੇ ਚੇਅਰਮੈਨ ਕਮਲ ਚੇਤਲੀ ਜੀ ਕੋਲ, ਗੱਲਬਾਤ ਕਰਾਂਗੇ ਕਿ ਕਿਸ ਵਿਜ਼ਨ ਨੂੰ ਲੈ ਕੇ, ਕਿੱਦਾਂ, ਕੀ ਸੋਚ ਦੇ ਨਾਲ ਉਹਨਾਂ ਨੇ ਇਸ ਪ੍ਰੋਜੈਕਟ ਨੂੰ ਜਿਹੜਾ ਪੇਸ਼ ਕੀਤਾ ਹੈ। ਸਰ, ਨਮਸਕਾਰ।
ਨਮਸਕਾਰ ਜੀ ਸੰਦੀਪ ਜੀ।
ਸਰ, ਕਮਲ ਜੀ, ਅਸੀਂ ਬਹੁਤ ਲੰਬੇ ਸਮੇਂ ਤੋਂ ਤੁਹਾਨੂੰ ਦੇਖਦੇ ਆ ਰਹੇ ਹਾਂ, ਲਗਭਗ 38 ਕੁ ਸਾਲ ਹੋ ਗਏ ਤੁਹਾਡੇ ਪਰਿਵਾਰ ਨੂੰ ਰੀਅਲ ਏਸਟੇਟ ਸੈਕਟਰ 'ਚ, ਪਰ ਅੱਜ ਤੱਕ ਦੇ ਪ੍ਰੋਜੈਕਟ ਤੇ ਅੱਜ ਜਿਹੜਾ ਇੱਕ ਬੇਟੇ ਨੇ ਪ੍ਰੋਜੈਕਟ ਲਾਂਚ ਕੀਤਾ ਹੈ, ਆਲ ਟੂਗੇਦਰ ਐਂ ਲੱਗਦਾ ਕਿ ਉਹ ਗਰੁੱਪ ਹੀ ਨਹੀਂ ਹੈ। ਇਹ ਸਡਨਲੀ ਇੰਨਾ ਇੰਨਾ ਵੱਡਾ ਚੇਂਜ ਕਿੱਦਾਂ?
ਸੰਦੀਪ ਜੀ, ਇਸ ਤਰ੍ਹਾਂ ਹੈ ਕਿ ਜਿਹੜਾ ਦਾ ਕੈਂਬੀਅਮ ਪ੍ਰੋਜੈਕਟ ਹੈ, ਬੇਸਿਕਲੀ ਇਹ ਕਨਸੈਪਟ ਲਿਵਿੰਗ ਪ੍ਰੋਜੈਕਟ ਹੈ। ਇਹ ਅਸੀਂ ਥੋੜ੍ਹਾ ਜਿਹਾ ਵੱਖਰੇ ਤੌਰ ਤੇ ਡਿਜ਼ਾਈਨ ਕਰਾਇਆ। ਮੇਰਾ ਬੇਟਾ ਹਰਸ਼ ਜੈਟਲੀ, ਜਿਹੜਾ ਲੰਡਨ ਤੋਂ ਉਹਨੇ ਪੜ੍ਹਾਈ ਆਪਦੀ ਗ੍ਰੈਜੂਏਸ਼ਨ ਕੀਤੀ ਹੈ ਤੇ ਉਸ ਤੋਂ ਬਾਅਦ ਚ ਉਹਨੇ ਸਾਰਾ ਦੁਬਈ, ਸਿੰਗਾਪੁਰ, USA, ਸਾਰੀਆਂ ਕੰਟਰੀਆਂ ਚ ਘੁੰਮਿਆ, ਦਿੱਲੀ, ਗੁੜਗਾਉਂ, ਬੰਬੇ, ਸਾਰੇ ਪ੍ਰੋਜੈਕਟ ਉਹਨੇ ਦੇਖੇ, ਕਿਉਂਕਿ ਲੁਧਿਆਣਾ ਦੇ ਜਿਹੜੇ ਲੋਕ ਨੇ ਬਹੁਤ ਟੇਸਟਫੁਲ, ਇਹਨਾਂ ਦਾ ਟੇਸਟ ਸਾਰੇ ਪੰਜਾਬ ਨਾਲੋਂ ਵੱਖਰਾ ਹੈ।
ਤੇ ਅਸੀਂ ਉਹਨੂੰ ਦੇਖਦੇ ਹੋਏ ਇਹਦੇ 'ਚ ਕੀ ਕੁਝ ਸਾਨੂੰ ਅਸੀਂ ਅੱਛਾ ਕਰ ਸਕਦੇ ਹਾਂ, ਅਸੀਂ ਉਹ ਚੀਜ਼ਾਂ ਸਾਰੀਆਂ ਇਹਦੇ 'ਚ ਲੈ ਕੇ ਆਂਦੀਆਂ। ਆਮ ਤੌਰ 'ਤੇ ਲੋਕ ਹਾਈ ਰਾਈਜ਼ ਨੂੰ ਫਲੈਟ ਸਮਝ ਲੈਂਦੇ ਨੇ, ਕਿਉਂਕਿ ਫਲੈਟਸ ਦੇ ਵਿੱਚ ਕੀ ਹੁੰਦਾ, ਸਟੋਰੇਜ ਸਾਈਜ਼ਿਸ ਦੀ ਬਹੁਤ ਕਮੀ ਰਹਿੰਦੀ ਹੈ। ਸਾਡੇ ਲੁਧਿਆਣੇ ਦੇ ਲੋਕ, ਪੰਜਾਬ ਦੇ ਲੋਕ ਖਾਸ ਕਰਕੇ ਖੁੱਲ੍ਹੇ ਏਰੀਏ 'ਚ ਰਹਿਣ ਦਾ ਪਸੰਦ ਕਰਦੇ ਨੇ, ਤੇ ਬਟ ਉਹ ਜਦੋਂ ਫਲੈਟਸ ਦਾ ਨਾਂ ਸੁਣਦੇ ਆ ਨਾ, ਤੇ ਉਹ ਉੱਥੇ ਉਹਨਾਂ ਦੀ ਬ੍ਰੇਕ ਲੱਗ ਜਾਂਦੀ ਹੈ। ਅਸੀਂ ਉਹਨਾਂ ਨੂੰ ਦੇਖਦੇ ਹੋਏ ਜਿਹੜੇ ਇਹਨਾਂ ਦੇ ਬਹੁਤ ਲਗਜ਼ਰੀ ਜਿਹੜੇ ਸਾਈਜ਼ ਨੇ, ਜਿਵੇਂ ਸਾਰੇ ਹੀ, ਪਹਿਲੀ ਗੱਲ ਤਾਂ 4 BHK ਹੈ ਔਰ ਹਰ ਇੱਕ ਫਲੈਟ ਦੇ ਨਾਲ ਸੈਂਪਲ ਨਾਲ ਤੁਸੀਂ ਇਹ ਸਮਝ ਲਓ ਵੀ ਸਰਵੈਂਟ ਰੂਮ ਔਰ ਆਫਿਸ ਅਸੀਂ ਹਰ ਇੱਕ ਫਲੈਟ ਦੇ ਘਰ ਦੇ ਨਾਲ ਦਿੱਤਾ ਹੈ। ਔਰ ਜਿਹੜੀ ਸਾਰਿਆਂ ਨਾਲੋਂ ਵੱਡੀ ਸਾਡੀ ਇਹਦੇ 'ਚ ਅਸੀਂ ਰੱਖੀ ਹੈ ਵੀ ਆਮ ਦੇਖੋ ਤੁਸੀਂ ਪ੍ਰੋਜੈਕਟ ਦੇਖਦੇ ਹੋ, 10, 11, 12 ਏਕੜ ਦੇ ਪ੍ਰੋਜੈਕਟ ਹੁੰਦੇ ਨੇ। ਅਸੀਂ ਇਹਦੇ 'ਚ ਨਾ 11 ਏਕੜ ਦਾ ਲਾਨ ਛੱਡਤਾ ਔਰ ਜਿਹੜੇ ਕਿ ਸਾਰੇ ਫਲੈਟ ਹੈ ਫੇਸਿੰਗ ਪਾਰਕ ਨੇ, ਔਰ ਜਿਹੜਾ ਕਿ ਤੁਸੀਂ ਆਮ ਸਾਰੇ ਲੁਧਿਆਣੇ ਨਾਲੋਂ 2-3 ਡਿਗਰੀ ਟੈਂਪਰੇਚਰ ਦਾ ਫਰਕ ਰਹੂਗਾ। ਔਰ ਵੱਡੀ ਗੱਲ ਕੀ ਹੈ, ਅਸੀਂ ਇਹਨੂੰ ਮਿਕਸ ਨਹੀਂ ਕੀਤਾ। ਅਸੀਂ ਲੋਕਾਂ ਨੂੰ ਸਾਰਿਆਂ ਦਾ ਧਿਆਨ ਰੱਖਦੇ ਹੋਏ, ਕਿਉਂਕਿ ਅਸੀਂ ਮਿਨੀਮਮ 4 BHK ਰੱਖਿਆ, ਇਹ 'ਚ ਕੋਈ 3 BHK ਨਹੀਂ ਬਣਾਇਆ, 2 BHK ਨਹੀਂ ਬਣਾਇਆ, ਤਾਂ ਕਿ ਇੱਕ ਸੋਚ ਦੇ ਲੋਕ ਸਾਰੇ ਆ ਕੇ ਇਸ ਪ੍ਰੋਜੈਕਟ ਦੇ ਵਿੱਚ ਰਹਿਣ ਔਰ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ। ਅਗਲੀ ਗੱਲ, ਜਿਹੜੀ ਨਵੀਂ ਜਨਰੇਸ਼ਨ ਹੈ, ਯੰਗ ਜਨਰੇਸ਼ਨ ਹੈ, ਉਹਨਾਂ ਦੀ ਜਿਹੜੀ ਸੋਚ ਹੈ, ਉਹਨਾਂ ਦੇ ਸੋਚ ਦੇ ਮੁਤਾਬਕ, ਔਰ ਫੈਮਲੀਆਂ ਛੋਟੀਆਂ ਹੋ ਗਈਆਂ, ਇੱਕ ਫਲੋਰ ਦੇ ਉੱਤੇ ਸਾਰੀ ਫੈਮਿਲੀ ਰਹਿੰਦੀ ਹੈ। ਔਰ ਦੇਖੋ ਅਸੀਂ ਸਾਈਜ਼ ਕੀ ਰੱਖੇ ਨੇ, 4400 ਫੁੱਟ, 5400 ਫੁੱਟ, 6200 ਫੁੱਟ ਤੇ 8000 ਫੁੱਟ। ਹੁਣ ਜੇ ਕਿਸੇ ਦੀ ਕੋਈ ਫੈਮਿਲੀ ਵੱਡੀ ਹੈ, 8000 ਫੁੱਟ ਦਾ 5 BHK flat ਹੈ ਤੇ ਅਗਲਾ ਉਹ ਲੈ ਲੈਂਦਾ ਹੈ। ਥੋੜ੍ਹਾ ਜਿਹਾ ਉਹਨੂੰ ਛੋਟਾ ਸਾਈਜ਼ ਚਾਹੀਦਾ ਤਾਂ 6200 ਫੁੱਟ ਲੈ ਲੈਂਦਾ, ਹੋਰ ਥੋੜ੍ਹਾ ਜਿਹਾ ਛੋਟਾ ਚਾਹੀਦਾ ਤੇ 5400 ਫੁੱਟ ਲੈ ਲੈਂਦਾ। ਹੋਰ ਜੇ ਬਿਲਕੁਲ ਮੀਆਂ ਬੀਬੀ ਰਹਿੰਦੇ ਨੇ ਤਾਂ 5400 ਫੁੱਟ ਦਾ ਲੈ ਲੈਂਦੇ ਨੇ, ਪਰ ਉਹਨਾਂ ਨੂੰ ਰੂਮ ਫਿਰ ਵੀ ਚਾਰ ਹੀ ਦਿੱਤੇ ਨੇ ਅਸੀਂ।
ਅੱਛਾ, ਮਤਲਬ 4 BHK ਹੈ, ਚਾਹੇ 4400 ਹੈ ਤੇ ਚਾਹੇ ਉਹ 6000 6200 ਫੁੱਟ ਹੈ, ਮਤਲਬ ਰੂਮ 4 BHK ਹੀ ਮਿਲਣਗੇ।
ਬਿਲਕੁਲ।
ਤੇ ਜਿਹੜਾ ਸਰਵੈਂਟ ਵਾਲਾ ਤੁਸੀਂ
ਉਹ ਐਕਸਟਰਾ ਵਾ, ਆਫਿਸ ਐਕਸਟਰਾ, ਜਿਹੜਾ 5 BHK ਆ ਉਹ 8000 ਫੁੱਟ ਦਾ ਹੈ। ਹਾਂਜੀ।
ਤੇ ਇਹਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਲਾਈਕ ਮਾਈਂਡਡ ਲੋਕ, ਇੱਕੋ ਤਰ੍ਹਾਂ ਦੀ ਸੋਚ ਦੇ ਲੋਕ ਰਹਿਣਗੇ, ਇਹਦੇ ਪਿੱਛੇ ਕੀ ਕਨਸੈਪਟ ਹੈ? ਮਤਲਬ ਇਸ 'ਚ ਕੀ ਕਹਿਣਾ ਚਾਹੁੰਦੇ?
ਦੇਖੋ, ਐ ਹੁੰਦਾ ਵੀ ਜਿਹੜੀ ਵੀ ਸੁਸਾਇਟੀ ਹੁੰਦੀ ਹੈ, ਉਹ ਅੱਛੀ ਸੁਸਾਇਟੀ 'ਚ ਤੁਸੀਂ ਨਿਗਾਹ ਮਾਰੋ ਤਾਂ ਉੱਥੇ ਜਦੋਂ ਇੱਕ ਤਰ੍ਹਾਂ ਦੇ ਲੋਕ ਹੁੰਦੇ ਆ ਤਾਂ ਉਹਨਾਂ ਦਾ ਭਾਈਚਾਰਾ ਵੱਧਦਾ ਹੈ, ਆਪਸੀ ਤਾਲਮੇਲ ਵੱਧਦਾ ਹੈ, ਕੋਈ ਕਲਾ ਕਲੇਸ਼ ਨਹੀਂ ਹੁੰਦਾ, ਕਿਉਂਕਿ ਉਹਨਾਂ ਦੀ ਵਿਚਾਰਧਾਰਾ ਇੱਕ ਹੁੰਦੀ ਆ, ਸੋਚ ਇੱਕ ਹੁੰਦੀ ਆ, ਰਹਿਣ ਸਹਿਣ ਇੱਕ ਹੁੰਦਾ, ਪਹਿਰਾਵਾ ਇੱਕ ਹੁੰਦਾ। ਉਹ ਇਸ ਕਰਕੇ ਅਸੀਂ ਇਹਨੂੰ ਮਿਕਸ ਨਹੀਂ ਕੀਤਾ, ਕਿਉਂਕਿ ਇਹਦੇ 'ਚ ਮੇਨ ਦੇਖੋ ਹੁੰਦਾ ਕੀ ਆ, ਆਮ ਤੌਰ 'ਤੇ ਨਾ ਜੀ ਜਿਹੜੀ ਹਾਈ ਰਾਈਜ਼ ਬਿਲਡਿੰਗਸ ਨੇ ਉਹਨਾਂ 'ਚ ਸਾਈਜ਼ਿਸ ਦੀ ਬਹੁਤ ਮਾਰ ਪੈ ਜਾਂਦੀ ਹੈ। ਅਸੀਂ ਕਿਚਨ ਡਬਲ ਕਿਚਨ ਬਣਾਈ ਹੈ, ਜਿਹਦੇ 'ਚ ਵੈਟ ਕਿਚਨ ਅਲੱਗ ਹੈ ਤੇ ਡਰਾਈ ਕਿਚਨ ਅਲੱਗ ਹੈ। ਕੱਲ੍ਹ ਨੂੰ ਕਿਸੇ ਨੇ ਘਰ ਜਾਣਾ ਹੈ, ਆਪਦਾ ਛੱਡ ਕੇ ਇਕੱਲੇ ਸਰਵੈਂਟ ਨੂੰ ਦੇ ਕੇ ਜਾਣਾ, ਤਾਂ ਉਹ ਆਪਦੀ ਉਹ ਕਿਚਨ ਨੂੰ ਓਨੇ ਪੋਰਸ਼ਨ ਨੂੰ ਲੌਕ ਕਰਕੇ ਜਿਹੜੀ ਉਹਦੀ ਵੈਟ ਕਿਚਨ ਹੈ, ਉਹ ਨੌਕਰ ਦੀ ਐਂਟਰੈਂਸ ਜਿਹੜੀ ਹੈ ਅਸੀਂ ਬਾਹਰ ਦੀ ਵੀ ਰੱਖੀ ਹੈ ਤੇ ਕਿਚਨ ਦੇ ਅੰਦਰ ਦੀ ਵੀ ਹੈ। ਤੇ ਉਹ ਸਾਰਾ ਮਤਲਬ ਤੁਸੀਂ ਆਪਦਾ ਘਰ ਪੂਰਾ ਸੇਫ ਲੌਕ ਕਰਕੇ ਜਾ ਸਕਦੇ ਹੋ।
ਮਤਲਬ ਸਿਕਿਉਰਿਟੀ ਪੁਆਇੰਟ ਆਫ View ਦੇ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ ਕਿ ਇਹ
ਸਿਕਿਉਰਿਟੀ ਦਾ ਤਾਂ ਅਸੀਂ ਬਹੁਤ ਵਧੀਆ ਬਣਾ ਰਹੇ ਹਾਂ, ਕਿਉਂਕਿ ਤੁਹਾਡਾ ਜੇ ਕਿਸੇ ਦੇ ਬੰਦੇ ਦਾ ਕੋਈ ਨੌਕਰ ਬਾਹਰ ਜਾਊਗਾ ਤਾਂ ਜਿੰਨੀ ਦੇਰ ਤੁਸੀਂ ਇੰਟਰਕਮ 'ਤੇ ਕਹਿੰਦੇ ਨਹੀਂ ਵੀ ਸਾਡੇ ਨੌਕਰ ਨੂੰ ਜਾਣ ਦਿਓ, ਉਹ ਵੀ ਤਲਾਸ਼ੀ ਲੈ ਕੇ ਬਾਹਰ ਜਾਊਗਾ, ਉਨੀ ਦੇਰ ਉਹ ਸਿਕਿਉਰਿਟੀ ਤੋਂ ਬਾਹਰ ਨਹੀਂ ਜਾ ਸਕਦਾ। ਕਿਉਂਕਿ ਆਮ ਤੌਰ 'ਤੇ ਅੱਜ ਕੱਲ੍ਹ ਦੇਖੋ ਜਿਹੜੇ ਨੇਪਾਲੀ ਨੌਕਰ ਆਉਂਦੇ ਨੇ, ਸਬਜ਼ੀ 'ਚ ਕੁਝ ਦਵਾਈ ਪਾਤੀ, ਤੁਹਾਨੂੰ ਪਤਾ ਹੀ ਆ ਸ਼ਹਿਰ 'ਚ ਬੜੀਆਂ ਵਾਰਦਾਤਾਂ ਹੋਈਆਂ, ਅਤੇ ਅਸੀਂ ਉਹਨਾਂ ਨੂੰ ਦੇਖਦੇ ਹੋਏ ਸਿਕਿਉਰਿਟੀ ਸਿਸਟਮ ਬਹੁਤ ਵਧੀਆ ਰੱਖਿਆ। ਔਰ ਜਿਹੜਾ ਬੰਦਾ ਤੁਹਾਨੂੰ ਕੋਈ ਮਿਲਣ ਆਊਗਾ, ਪਹਿਲਾਂ ਗੇਟ 'ਤੇ ਉਹਨੂੰ ਸਿਕਿਉਰਿਟੀ ਪੁੱਛੂਗੀ, OTP ਆਊਗਾ, ਫਿਰ ਉਹਨੂੰ ਰਿਸੈਪਸ਼ਨ ਦੇ ਉੱਤੇ ਰਿਸੈਪਸ਼ਨਿਸਟ ਉਹਨੂੰ, ਜੇ ਤੁਸੀਂ 15ਵੀਂ ਮੰਜ਼ਿਲ 'ਤੇ, ਤੁਹਾਨੂੰ 15ਵੀਂ ਮੰਜ਼ਿਲ 'ਤੇ ਹੀ ਲਿਫਟ ਦਾ ਐਕਸੈਸ ਮਿਲਣਾ, ਨਾ ਤੁਸੀਂ 14ਵੀਂ 'ਤੇ ਜਾ ਸਕਦੇ ਹੋ, ਨਾ ਤੁਸੀਂ 16ਵੀਂ 'ਤੇ ਜਾ ਸਕਦੇ ਹੋ।
ਚੇਤਲੀ ਸਾਹਿਬ, ਤੁਸੀਂ ਹੁਣੇ ਕਿਹਾ ਕਿ 11 ਏਕੜ ਦਾ ਤਾਂ ਗ੍ਰੀਨ ਮਤਲਬ ਤੁਸੀਂ ਏਰੀਆ ਹੀ ਛੱਡ ਦਿਆ, ਭੁਲੇਖਾ ਤਾਂ ਨਹੀਂ ਲੱਗ ਰਿਹਾ? ਤੇ ਟੋਟਲ ਪ੍ਰੋਜੈਕਟ ਹੈ ਕਿੰਨੀ ਕੁ ਏਰੀਏ 'ਚ ਆਪਣਾ?
ਨਹੀਂ, ਅੱਜ ਕੱਲ੍ਹ ਨਾ ਜੀ ਸਾਰੇ ਪ੍ਰੋਜੈਕਟ ਰੈਰਾ ਅਪਰੂਵਡ ਨੇ ਅਤੇ ਇਸ ਕਰਕੇ ਕੋਈ ਭੁਲੇਖੇ ਦਾ ਕੰਮ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਗਲਾਡਾ ਤੋਂ ਲਾਇਸੈਂਸ ਲੈ ਕੇ ਫਿਰ ਰੈਰਾ ਨੰਬਰ ਲੈਣਾ ਪੈਂਦਾ ਅਤੇ ਜੋ ਕੁਛ ਅਸੀਂ ਬਣਾ ਰਹੇ ਹਾਂ, ਜੋ ਦੇ ਰਹੇ ਹਾਂ, ਉਹ ਇਕੱਲੀ ਇਕੱਲੀ ਚੀਜ਼ ਸਾਡੀ ਰਜਿਸਟਰਡ ਹੈ, ਉਹ ਸਟੈਂਪ ਲੱਗੀ ਹੋਈ ਹੈ, ਉਹਨੂੰ ਅਸੀਂ ਕੋਈ ਚੇਂਜ ਨਹੀਂ ਕਰ ਸਕਦੇ। ਇਸ ਕਰਕੇ ਭੁਲੇਖੇ ਵਾਲਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ।
ਨਹੀਂ, ਪ੍ਰੋਜੈਕਟ ਵੈਸੇ ਕਿੰਨੇ ਕੁ ਏਰੀਏ 'ਚ ਹੈ ਟੋਟਲ?
24.5 ਏਕੜ ਦੇ ਵਿੱਚ ਹੈ।
ਓਕੇ।
ਹਾਂ, ਜਿਹੜਾ ਵਿਚਾਲੇ ਵਿਚਾਲੇ ਥਾਂ ਉਹ 11 ਏਕੜ ਆ, ਬਾਕੀ ਤਾਂ ਜਿਹੜਾ ਅਸੀਂ ਕੰਸਟਰਕਸ਼ਨ ਕੀਤੀ ਉਹ 18-20% ਏਰੀਆ ਹੀ ਹੈ, ਬਾਕੀ ਸਾਰਾ ਓਪਨ ਹੈ।
ਓਕੇ, ਸੋ ਮਤਲਬ ਕਹਿਣ ਨੂੰ ਸਿਰਫ ਤੁਸੀਂ 11 ਏਕੜ ਦਾ ਤਾਂ ਕਲੇਮ ਕਰ ਰਹੇ ਹੋ, ਓਪਨ ਏਰੀਆ ਇਸ ਤੋਂ ਵੀ ਜ਼ਿਆਦਾ?
ਇਸ ਤੋਂ ਜ਼ਿਆਦਾ ਹੈ। ਔਰ ਜਿਹਦੇ 'ਚ ਤਕਰੀਬਨ 48,000 ਫੁੱਟ ਦਾ ਕਲੱਬ ਵੀ ਅਸੀਂ ਬਹੁਤ ਅੱਛਾ ਕਲੱਬ ਬਣਾ ਰਹੇ ਹਾਂ, ਜਿਹਦੇ 'ਚ swimming pool, indoor, outdoor, library, saloon, spa, gym ਅਤੇ ਸਾਰਾ ਕੁਛ ਅਸੀਂ ਉਹਦੇ 'ਚ ਲੈ ਕੇ ਆ ਰਹੇ ਹਾਂ।
ਚੇਤਲੀ ਸਾਹਿਬ, ਅਸੀਂ ਅਕਸਰ ਦੇਖਿਆ ਬੰਦੇ ਦੀ ਮੈਂਟੈਲਿਟੀ, ਅਸੀਂ ਕਿਸੇ ਤੇ ਉਂਗਲੀ ਨਹੀਂ ਕਰ ਰਹੇ, ਪਰ ਇੱਕ ਕਨਸੈਪਟ ਹੁੰਦਾ ਕਿ ਆਮ ਆਦਮੀ ਦੀ ਹਿਊਮਨ ਨੇਚਰ ਇਹ ਹੈ ਕਿ ਉਹ ਘਰ ਦੇ ਵਿੱਚ ਉਹ ਕਹਿੰਦਾ 10 ਗੱਜ ਜਗ੍ਹਾ ਵੀ ਬਚ ਜੇ, ਕਹਿੰਦਾ ਇੱਥੇ ਵੀ ਕੰਸਟਰਕਸ਼ਨ ਕਰ ਲਓ ਯਾਰ, ਕੋਈ ਗੱਲ ਨਹੀਂ, ਉਹ ਅਸੀਂ ਉਹਦਾ ਉਸ 'ਚ ਕਰਾ ਲਾਂਗੇ, ਜਿਹੜਾ ਰੈਗੂਲਰਾਈਜੇਸ਼ਨ 'ਚ ਕਰਾ ਲਾਂਗੇ ਜਾਂ ਜੁਰਮਾਨਾ ਭਰ ਦਾਂਗੇ। ਪਰ ਤੁਸੀਂ ਕਹਿ ਰਹੇ ਹੋ 11 ਏਕੜ ਜਗ੍ਹਾ ਖਾਲੀ ਹੋਈ ਛੱਡੀ ਹੈ, ਮਤਲਬ ਇਹਦੇ ਪਿੱਛੇ ਵਿਜ਼ਨ ਕੀ ਹੈ?
ਦੇਖੋ, ਅੱਜ ਨਾ ਹਰ ਇੱਕ ਆਦਮੀ ਆਪਣੀ ਸਿਹਤ ਦੇ ਲਈ ਬਹੁਤ ਕੌਂਸ਼ੀਅਸ ਹੈ। ਔਰ ਤੁਸੀਂ ਦੇਖੋ ਜਿਹੜੀ ਯੰਗ ਜਨਰੇਸ਼ਨ ਹੈ, ਜਿੰਮ ਜਾਂਦੀ ਹੈ, ਰਨਿੰਗ ਕਰਦੇ ਹੈ, ਸੈਰ ਕਰਦੇ ਹੈ, ਗੇਮ ਖੇਡਦੇ ਨੇ। ਅਸੀਂ ਹਰ ਇੱਕ ਬੰਦੇ ਦੀ ਸਿਹਤ ਦਾ ਧਿਆਨ ਰੱਖਦੇ ਹੋਏ 4 ਸਾਲ ਦੇ ਬੱਚੇ ਤੋਂ ਲੈ ਕੇ 90 ਸਾਲ ਦੇ ਬੰਦੇ ਤੱਕ ਦਾ ਧਿਆਨ ਰੱਖਿਆ। ਅਸੀਂ ਉਹਨੂੰ ਦੇਖਦੇ ਹੋਏ ਸਾਰਾ ਕੁਛ ਓਪਨਨੈਸ ਲੈ ਕੇ ਆਂਦੀ ਹੈ, ਜਿਹਦੇ 'ਚ ਗ੍ਰੀਨ ਬੈਲਟ ਵੀ ਅੱਛੀ ਰਹੂਗੀ। 2-3 ਡਿਗਰੀ ਦਾ ਤਾਂ ਟੈਂਪਰੇਚਰ ਦਾ ਹੀ ਫਰਕ ਰਹੂਗਾ ਇੱਥੇ ਆਮ ਸ਼ਹਿਰ ਨਾਲੋਂ।
ਬਿਲਕੁਲ ਠੀਕ ਹੈ ਸਰ।
ਔਰ ਜਿਹਦਾ ਹਵਾ ਪਾਣੀ, ਜਿਹੜੇ ਸਾਡੇ ਜਿਹੜੇ ਘਰ ਵੀ ਅਸੀਂ ਬਣਾ ਰਹੇ ਹਾਂ ਨਾ ਜੀ ਸਕਾਈ ਵਿਲਾਸ, ਤੁਸੀਂ ਇਹਦੇ 'ਚ ਜੇ ਕਰਟਨ ਖੋਲ੍ਹ ਦਿਓ ਤੇ ਸਾਰਾ ਦਿਨ ਲਾਈਟ ਚਲਾਉਣ ਦੀ ਲੋੜ ਨਹੀਂ, ਇੰਨੀ ਇਹਦੇ 'ਚ ਰੋਸ਼ਨੀ ਰਹੂਗੀ। ਕਿਉਂਕਿ ਸਾਡੇ ਜਿਹੜੇ ਘਰ ਨੇ ਉਹ ਮੈਕਸੀਮਮ 3 ਸਾਈਡ ਓਪਨ ਤੇ ਔਰ 2 ਸਾਈਡ ਓਪਨ ਨੇ।
ਸਾਰੇ ਘਰ।
ਬਾਕੀ ਤੁਸੀਂ ਕਨਸੈਪਟ ਹੀ ਦੇ ਰਹੇ ਹੋ। ਸਰ, ਮੈਂ ਇੱਕ ਹੋਰ ਚੀਜ਼ ਪੁੱਛਣਾ ਚਾਹਾਂਗਾ। ਤੁਸੀਂ ਕਿਹਾ ਕਿ 4400 ਜਿਹੜਾ ਸਕੁਅਰ ਫਿਟ ਦਾ ਹੈ, ਉਹ ਵੀ 4 BHK, ਤੇ ਜਿਹੜਾ ਹੈਗਾ ਆਪਣਾ 6200 ਸਕੁਅਰ ਫਿਟ ਦਾ, ਉਹ ਵੀ 4 BHK। ਸੋ 4 BHK ਤੇ 4 BHK ਜੀ, ਮਤਲਬ ਇਹਦੇ ਵਿੱਚ ਫਿਰ ਹੋਰ ਐਡੀਸ਼ਨਲ ਦਾ ਫਾਇਦਾ ਕੀ, ਮਤਲਬ ਕਿੱਦਾਂ ਉਹਨੂੰ ਕਨਸੈਪਟ ਦੇ ਰਹੇ ਹੋ?
ਥੋੜ੍ਹਾ ਜਿਹਾ ਸਾਈਜ਼ਿਸ ਦਾ ਫਰਕ ਪੈ ਜਾਂਦਾ। ਉਹ 'ਚ ਜਿਵੇਂ ਡਰਾਇੰਗ ਰੂਮ, ਲੌਬੀ 4400 ਫੁੱਟ ਦੀ ਥੋੜ੍ਹੀ ਜਿਹੀ ਛੋਟੀ ਹੋ ਜਾਂਦੀ ਹੈ, ਬਾਲਕੋਨੀਆਂ ਥੋੜ੍ਹੀਆਂ ਛੋਟੀਆਂ ਹੋ ਜਾਂਦੀਆਂ ਨੇ ਔਰ ਥੋੜ੍ਹਾ ਜਿਹਾ ਰੂਮ ਸਾਈਜ਼ਿਸ ਦਾ ਫਰਕ ਪੈ ਜਾਂਦਾ।
ਇਹਦੇ ਪਿੱਛੇ ਕੀ ਕਨਸੈਪਟ ਹੈ?
ਨਹੀਂ, ਕਨਸੈਪਟ ਨਹੀਂ, ਉਹ ਤਾਂ ਹਰ ਬੰਦੇ ਦਾ ਬਜਟ ਹੈ ਨਾ ਜੀ। ਕਿਸੇ ਦਾ ਬਜਟ ਹੈ, ਕਿਸੇ ਦੀ ਰਿਕੁਆਇਰਮੈਂਟ ਹੈ, ਉਹਦੇ ਬੰਦੇ ਹੀ ਦੋ ਨੇ ਘਰ 'ਚ ਰਹਿਣ ਵਾਲੇ, ਤਿੰਨ ਬੰਦੇ ਨੇ, ਅਤੇ ਉਹਨੇ 8000 ਫੁੱਟ ਦਾ ਘਰ ਕੀ ਕਰਨਾ, ਪਰ ਉਹ ਰਹਿਣਾ ਅੱਛੀ ਜਗ੍ਹਾ ਚਾਹੁੰਦਾ।
ਹਾਂ, ਬਿਲਕੁਲ ਠੀਕ, ਬਿਲਕੁਲ ਠੀਕ ਹੈ
ਇਸ ਕਰਕੇ ਅਸੀਂ ਉਹਦੇ ਲਈ 4400 ਫੁੱਟ ਦਾ ਬਣਾਇਆ।
ਜੀ।
ਕਿਸੇ ਬੰਦੇ ਦੀ ਰਿਕੁਆਇਰਮੈਂਟ ਆ, ਦੋ ਬੱਚੇ ਅਤੇ ਦੋ ਆਪ ਹੈ, ਛੋਟੇ ਬੱਚੇ ਨੇ, 5200 ਫੁੱਟ ਦਾ ਲੈ ਲੂਗਾ।
ਜੀ, ਬਿਲਕੁਲ ਠੀਕ ਹੈ।
ਕਿਸੇ ਦੇ ਪੇਰੈਂਟਸ ਨਾਲ ਰਹਿੰਦੇ ਆ, 6200 ਫੁੱਟ ਵਾਲਾ ਲੈ ਲੂਗਾ। ਕਿਸੇ ਦੇ ਕੋਈ ਦੋ ਬ੍ਰਦਰ ਨੇ, ਉਹ 5 BHK 8000 ਫੁੱਟ ਦਾ ਲੈ ਲੂਗਾ। ਇਸ ਕਰਕੇ ਅਸੀਂ ਲੋਕਾਂ ਦੀ ਨੀਡ ਦੇ ਮੁਤਾਬਕ, ਜਿਹਦੇ 'ਚ ਹਰ ਇੱਕ ਵਿਅਕਤੀ ਦੀ ਨੀਡ ਪੂਰੀ ਹੋ ਸਕੇ, ਅਸੀਂ ਉਹ ਸਾਈਜ਼ਿਸ ਸਾਰੇ ਦਿੱਤੇ ਨੇ।
ਇੱਕ ਸਰ, ਲਗਾਤਾਰ ਇਹੋ ਜਿਹੀਆਂ ਗੱਲਾਂ ਵੀ ਸੁਣਨ ਨੂੰ ਮਿਲ ਰਹੀਆਂ ਕਿ ਤੁਹਾਡਾ ਜਿਹੜਾ ਇਹ ਪ੍ਰੋਜੈਕਟ ਹੈ, ਵਿਜ਼ਨ ਜਿਸ ਚੀਜ਼ ਨੂੰ ਲੈ ਕੇ, ਇਹ NRI sector ਇਸ ਨੂੰ ਲੈ ਕੇ ਬਹੁਤ ਜ਼ਿਆਦਾ ਐਕਸਾਈਟਿਡ ਹੈ ਜਾਂ ਉਹਦੀ ਵੀ ਬਹੁਤ ਸਾਰੀ ਬੁਕਿੰਗਸ ਜਾਂ ਵਿਜ਼ਿਟ ਅਸੀਂ ਦੇਖੀ ਹੈਗੀ ਹੈ। ਇੱਥੇ ਅਕਸਰ ਅਸੀਂ ਦੇਖਣ ਨੂੰ ਮਿਲਦਾ, ਲੋਕੀ ਕਹਿੰਦੇ ਸ਼ਹਿਰ 'ਚ ਅੰਗਰੇਜ਼ ਜ਼ਿਆਦਾ ਆ ਗਏ, ਪਰ ਉਹ ਪਤਾ ਲੱਗਦਾ ਕਿ ਜੀ ਉਹ ਚੇਤਲੀ ਸਾਹਿਬ ਵਾਲਾ ਗਰੁੱਪ ਹਾਊਸਿੰਗ ਨੂੰ ਦੇਖਣ ਆਏ ਸੀਗੇ ਕੁਝ ਲੋਕ। ਇਹ ਕੀ ਕਨਸੈਪਟ?
ਨਹੀਂ, ਅੰਗਰੇਜ਼ ਨਹੀਂ ਆਏ, ਪਰ ਜਿਹੜੇ ਇੱਥੋਂ ਦੇ ਲੋਕ ਬਹੁਤ ਸਾਲਾਂ ਤੋਂ ਬਾਹਰ ਗਏ ਹੋਏ ਨੇ, ਆਸੇ ਪਾਸੇ ਦੇ ਲੋਕ, ਲੁਧਿਆਣੇ ਜ਼ਿਲ੍ਹੇ ਦੇ ਲੋਕ, ਉਹ ਲੋਕ ਬਹੁਤ ਸਾਰੇ NRI ਸਾਡੇ ਕੋਲ ਆ ਰਹੇ ਨੇ। ਕੱਲ੍ਹ ਵੀ ਇੱਕ ਐਡਮਿੰਟਨ ਦੀ ਫੈਮਿਲੀ ਸਾਡੇ ਤੋਂ ਫਲੈਟ ਲੈ ਕੇ ਗਈ ਹੈ, ਕਿਉਂਕਿ ਉਹ ਜਦੋਂ ਆਉਂਦੇ ਆ, ਉਹਨਾਂ ਦੇ ਬੱਚੇ ਉੱਥੋਂ ਦੇ ਜੰਮਪਲ ਹੈ, ਉਹ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਨਹੀਂ ਰਹਿ ਪਾਉਂਦੇ, ਉਹਨਾਂ ਨੂੰ ਖਾਣ ਪੀਣ ਦੀ ਪ੍ਰੋਬਲਮ ਆਉਂਦੀ ਹੈ, ਰਹਿਣ ਦੀ ਪ੍ਰੋਬਲਮ ਆਉਂਦੀ ਹੈ। ਉਹਨੂੰ ਦੇਖਦੇ ਹੋਏ, ਕਿਉਂਕਿ ਇੱਥੇ ਕੀ ਹੈ, ਇੱਥੇ ਕੰਸੈਪਟ ਲਿਵਿੰਗ ਕਰਕੇ ਹਰ ਵਿਅਕਤੀ ਇੱਥੇ, ਉਹਨਾਂ ਦੇ ਬੱਚੇ ਖੁਸ਼ੀ ਨਾਲ ਰਹਿੰਦੇ ਨੇ, ਉਹਨਾਂ ਨੂੰ ਪ੍ਰੋਜੈਕਟ ਪਸੰਦ ਆ ਰਿਹਾ। ਇਹ 'ਚ ਕੋਈ ਸ਼ੱਕ ਨਹੀਂ ਵੀ NRI ਸਾਡੇ ਕੋਲੇ ਬਹੁਤ ਵਿਜ਼ਿਟ ਕਰ ਰਹੇ ਨੇ ਔਰ ਉਹ ਸਾਡੇ ਤੋਂ ਲੈ ਵੀ ਰਹੇ ਨੇ।
ਸਰ, ਗੱਲਬਾਤ ਕਰੀਏ ਤਾਂ ਲੋਕ ਕਹਿ ਰਹੇ ਕਿ ਇਹਦੇ ਵਿੱਚ ਜਿਹੜਾ ਕਨਸੈਪਟ ਲਿਵਿੰਗ ਨੂੰ ਲੈ ਕੇ ਚੇਤਲੀ ਗਰੁੱਪ ਦੇ ਅੱਜ ਤੱਕ ਦੇ ਸਾਰੇ ਪ੍ਰੋਜੈਕਟ ਇੱਕ ਪਾਸੇ, ਆਹ ਪ੍ਰੋਜੈਕਟ ਇੱਕ ਪਾਸੇ, ਇਹ ਸਡਨਲੀ ਇੰਨਾ ਚੇਂਜ ਕਿੱਦਾਂ, ਡਰਾਸਟਿਕ ਚੇਂਜ?
ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ। ਅਸੀਂ ਜਿਹੜਾ ਕੰਮ ਕਰਦੇ ਸੀ, ਅਸੀਂ ਆਪਦੇ ਵਿਜ਼ਨ ਨਾਲ ਕਰਦੇ ਸੀਗੇ, ਅਸੀਂ ਉਸ ਸਮੇਂ ਦੇ ਮੁਤਾਬਕ ਕਰਦੇ ਸੀਗੇ, ਸਮੇਂ ਦੇ ਮੁਤਾਬਕ ਕਲੋਨੀਆਂ ਕੱਟਣੀਆਂ, ਸਮੇਂ ਦੇ ਮੁਤਾਬਕ ਡਿਵੈਲਪਮੈਂਟ ਕਰਨੀ, ਸਮੇਂ ਦੇ ਮੁਤਾਬਕ ਫਲੈਟ ਵੀ ਬਣਾਏ।
ਜੀ। ਜੀ।
ਅਤੇ ਪਰ ਜਿਹੜਾ ਹੁਣ ਅੱਜ ਦਾ ਵਿਜ਼ਨ ਹੈ, ਇਹ ਮੇਰੇ ਬੇਟੇ ਹਰਸ਼ ਜੈਟਲੀ ਦਾ ਵਿਜ਼ਨ ਹੈ ਔਰ ਉਹਦਾ ਹੀ ਸਾਰਾ ਪ੍ਰੋਜੈਕਟ ਡਿਜ਼ਾਈਨ ਕੀਤਾ ਹੋਇਆ, ਸਾਰੀ ਉਹਦੀ ਮਿਹਨਤ ਹੈ। ਉਹਨੇ ਹੀ ਸਾਰੀ ਮਤਲਬ ਅੱਛੀਆਂ ਅੱਛੀਆਂ ਕੰਟਰੀਆਂ 'ਚ ਜਾ ਕੇ, ਅੱਛੇ ਅੱਛੇ ਵੱਡੇ ਸ਼ਹਿਰਾਂ 'ਚ ਜਾ ਕੇ ਸਾਰਾ ਕੁਝ ਦੇਖ ਕੇ, ਉਹਨੇ ਲੁਧਿਆਣੇ ਦੇ ਲੋਕਾਂ ਦੇ ਟੇਸਟ ਨੂੰ ਸਮਝ ਕੇ ਇਸ ਪ੍ਰੋਜੈਕਟ ਨੂੰ ਡਿਜ਼ਾਈਨ ਕੀਤਾ।
ਸਰ, ਥੋੜ੍ਹਾ ਜਿਹਾ ਜਾਣਕਾਰੀ ਦਓਗੇ ਜੀ, ਕਿੰਨੇ ਕੁ ਟੋਟਲ ਫਲੈਟ ਬਣ ਰਹੇ ਆ ਜਾਂ ਤੇ ਕਦੋਂ ਤੱਕ 'ਚ ਇਹਦੇ ਆਪਾਂ ਇਹਦਾ ਡਿਲੀਵਰੀ ਸ਼ੁਰੂ ਹੋ ਜਾਏਗੀ?
ਇਸ ਤਰ੍ਹਾਂ ਜੀ, ਸਾਡੇ ਟੋਟਲ 887 ਸਕਾਈ ਵਿਲਾਸ ਹੈਗੇ ਨੇ ਇਹ। ਤੇ ਅਸੀਂ ਇਹਦੀ ਜਿਹੜੀ ਪਹਿਲਾਂ ਚਾਰ ਟਾਵਰ ਸ਼ੁਰੂ ਕੀਤੇ ਨੇ, ਜਿਹਦੇ 'ਚ ਇੱਕ 8000 ਫੁੱਟ ਵਾਲਾ ਟਾਵਰ ਹੈ, ਜਿਹਦੇ 'ਚ 64 ਫਲੈਟ ਨੇ ਇਹਦੇ 'ਚ, ਔਰ ਜਿਹੜੇ ਦੂਸਰੇ ਨੇ ਉਹਦੇ 'ਚ ਇੱਕ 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 ਟਾਵਰ ਦੇ ਵਿੱਚ 6400 ਔਰ 54, 6200 ਔਰ 5400 ਇਕੱਠਾ ਵਾ। ਇੱਕ ਹੈਗਾ ਸਾਡਾ ਜਿਹੜਾ 4400 ਫੁੱਟ ਵਾਲੇ ਦੋਨੇ ਪਾਸੇ ਉਹ ਨੇ, ਤੇ ਤਿੰਨ ਟਾਵਰ ਅਸੀਂ ਉਹ ਸ਼ੁਰੂ ਕੀਤੇ ਨੇ ਤੇ ਨਾਲ ਇਹਦਾ ਕਲੱਬ ਸਟਾਰਟ ਹੋ ਜਾਣਾ। ਅਸੀਂ ਇਹਦਾ ਜਿਹੜਾ ਫਸਟ ਚਾਰ ਟਾਵਰਾਂ ਦਾ ਪੋਜੈਸ਼ਨ ਹੈ ਔਰ ਕਲੱਬ ਦਾ ਪੋਜੈਸ਼ਨ ਆ, ਉਹ ਅਸੀਂ, ਤੁਸੀਂ ਮੰਨ ਕੇ ਚੱਲੋ, 3 ਤੋਂ 3.5 ਸਾਲ ਦੇ ਵਿੱਚ ਵਿੱਚ ਅਸੀਂ ਉਹਦਾ ਪੋਜੈਸ਼ਨ ਦੇ ਦੇਣਾ।
Very good.
ਕਿਉਂਕਿ ਇਹਦਾ ਸੰਦੀਪ ਜੀ, ਇਹਦੀ ਜਿਹੜੀ ਕੰਸਟਰਕਸ਼ਨ ਹੈ ਉਹ ਮਾਈਵਨ ਸ਼ਟਰਿੰਗ ਦੇ ਵਿੱਚ ਹੈ, ਇਹ 'ਚ ਕੋਈ ਬ੍ਰਿਕ ਵਰਕ ਨਹੀਂ ਹੈ। ਆਮ ਤੌਰ ਤੇ ਹਾਈ ਰਾਈਜ਼ ਬਿਲਡਿੰਗ ਦੇ ਵਿੱਚ ਸ਼ੋਰੇ ਦੀ, ਲੀਕੇਜ ਦੀ, ਸਵੀਪੇਜ ਦੀ ਬਹੁਤ ਪ੍ਰੋਬਲਮ ਰਹਿੰਦੀ ਹੈ, ਉਹ ਬਿਲਕੁਲ ਨਹੀਂ ਹੈ। ਇਹ ਬਹੁਤ ਅੱਛੀ ਕੰਸਟਰਕਸ਼ਨ ਹੈ ਔਰ ਇਹਦੀ ਲਾਈਫ ਬਹੁਤ ਜ਼ਿਆਦਾ ਲਾਈਫ ਹੁੰਦੀ ਹੈ। ਇਸ ਕਰਕੇ ਇਹ ਮਹੀਨੇ ਦੇ ਵਿੱਚ ਤੁਸੀਂ ਸਮਝ ਲਓ ਵੀ ਤਿੰਨ ਲੈਂਟਰਾਂ ਦੀ ਐਵਰੇਜ ਆ ਜਾਂਦੀ ਹੈ, ਕਿਉਂਕਿ ਇਹਦੇ 'ਚ ਤੁਸੀਂ ਪਲੇਟਾਂ ਖੋਲ੍ਹਣੀਆਂ, ਫਿਕਸ ਕਰਨੀਆਂ ਤੇ ਉਹਦੇ 'ਚ ਕੰਕਰੀਟ ਭਰਨਾ, ਸਰੀਆ ਬੰਨ੍ਹ ਕੇ ਉੱਪਰ ਚਲੇ ਜਾਣਾ। ਇਸ ਕਰਕੇ ਇਹਦੀ ਜਿਹੜੀ ਕੰਸਟਰਕਸ਼ਨ ਆ ਫਾਸਟ ਹੋ ਜਾਂਦੀ ਹੈ। ਜੇ ਇਹ 3 ਸਾਲ 'ਚ ਹੁੰਦੀ ਹੈ ਤਾਂ ਜਿਹੜਾ ਦੂਸਰੀ ਆ ਉਹ 5 ਤੋਂ 5.5 ਸਾਲ ਲੱਗਦੇ ਨੇ, ਪਰ ਤਕਰੀਬਨ ਡਬਲ ਟਾਈਮ ਦਾ ਫਰਕ ਪੈ ਜਾਂਦਾ ਉਸ ਕੰਸਟਰਕਸ਼ਨ ਤੇ ਇਹਦਾ। ਇਸ ਕਰਕੇ ਅੱਜ ਕੱਲ੍ਹ ਜਿਹੜੇ ਅੱਛੇ ਬਿਲਡਰਸ ਨੇ ਉਹ ਸਾਰੇ ਇਹਦੇ 'ਚ ਹੀ ਮਾਈਵਨ ਸ਼ਟਰਿੰਗ 'ਚ ਜਾਂਦੇ ਨੇ ਔਰ ਇਹਦੇ ਨਾਲ ਕੁਆਲਿਟੀ ਵੀ ਵਧੀਆ ਬਣਦੀ ਹੈ ਤੇ ਕੰਮ ਵੀ ਸਪੀਡ ਨਾਲ।
ਸਰ, ਦਰਸ਼ਕਾਂ ਨੂੰ ਅਸੀਂ ਚਾਹਾਂਗੇ ਇੱਕ ਵਾਰੀ ਤੁਸੀਂ ਲੋਕੇਸ਼ਨ ਵੀ ਦੱਸ ਦਿਓ, ਤਾਂ ਕਿ ਜਿਹੜੇ ਦਰਸ਼ਕਾਂ ਤੱਕ ਹਜੇ ਤੱਕ ਉਹ ਇੱਥੇ ਨਹੀਂ ਵਿਜ਼ਿਟ ਕਰ ਪਾਏ ਤੇ ਉਹ ਇੱਕ ਵਾਰੀ ਆ ਜ਼ਰੂਰ ਦੇਖ ਲੈਣ ਫਲੈਟ।
ਮੈਂ ਨਾ ਜੀ ਸਾਰੇ ਲੋਕਾਂ ਨੂੰ ਇੱਕ ਅਪੀਲ ਕਰੂੰਗਾ ਵੀ ਘਰ ਲੈਣਾ ਨਾ ਲੈਣਾ ਇੱਕ ਅਲੱਗ ਚੀਜ਼ ਹੈ, ਪਰ ਦੇਖਣ ਜ਼ਰੂਰ ਆਓ। ਤੁਸੀਂ ਦੇਖੋ ਵੀ ਇੱਕ ਐਸੀ ਕੰਸੈਪਟ ਲਿਵਿੰਗ ਲੁਧਿਆਣਾ ਸ਼ਹਿਰ ਦੇ ਵਿੱਚ ਬਣ ਰਹੀ ਹੈ, ਜਿਹੜਾ ਆਉਣ ਵਾਲਾ ਟਾਈਮ ਬਹੁਤ ਵੱਡਾ ਇਹ ਪ੍ਰੋਜੈਕਟ ਇੱਕ ਬ੍ਰਾਂਡ ਹੋਊਗਾ, ਇਹ ਮੈਂ ਗਰੰਟੀ ਨਾਲ ਕਹਿ ਸਕਦਾ। ਔਰ ਜਿਹੜੇ ਲੋਕ ਲੈ ਲੈਣਗੇ ਵਧੀਆ ਰਹਿਣਗੇ, ਜਿਹੜੇ ਨਹੀਂ ਵੀ ਲੈਣਗੇ ਬਾਅਦ ਚ ਕਹਿਣਗੇ ਵੀ ਨਹੀਂ ਅਸੀਂ ਲੈਣਾ ਸੀ, ਲੈ ਨਹੀਂ ਸਕੇ, ਤੁਸੀਂ ਇਹੋ ਜਿਹਾ ਪ੍ਰੋਜੈਕਟ ਹੋਰ ਬਣਾਓ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਜੇ ਦੇਖਣ ਆ ਗਏ ਤਾਂ ਲੈਣਾ ਹੀ ਘਰ ਲੈਣਾ ਹੀ ਆ, ਪਰ ਦੇਖਣ ਨਾਲ ਬੰਦੇ ਨੂੰ ਆਈਡੀਆ ਵੀ ਬਹੁਤ ਮਿਲਦੇ ਨੇ ਔਰ ਤੁਹਾਨੂੰ ਪਤਾ ਵੀ ਲੱਗਦਾ ਸ਼ਹਿਰ 'ਚ ਕੀ ਬਣ ਰਿਹਾ ਤੇ ਕੀ ਅਸੀਂ ਬਣਾ ਰਹੇ ਹਾਂ ਔਰ ਆਉਣ ਵਾਲੇ ਟਾਈਮ 'ਚ ਕੀ ਹੋ ਰਿਹਾ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਸਾਰਿਆਂ ਨੂੰ ਦੇਖਣ ਆਉਣਾ ਚਾਹੀਦਾ।
Thank you sir, thank you.
Okay ਜੀ।
ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਕਮਲ ਚੇਤਲੀ ਜੀ, ਜਿਹੜੇ ਕਿ ਚੇਤਲੀ ਗਰੁੱਪ ਦੇ ਸੀਐਮਡੀ ਹੈਗੇ ਆ ਔਰ ਇਹਨਾਂ ਨੇ ਇਸ ਵੇਲੇ ਜਿਹੜਾ ਇੱਕ ਪ੍ਰੋਜੈਕਟ ਜਿਹੜਾ ਲਾਂਚ ਕੀਤਾ ਹੈ ਉਹ ਟਾਕ ਆਫ the town ਬਣਿਆ ਹੋਇਆ। ਸੋ ਉਸ ਮਾਮਲੇ 'ਚ ਇਹਨਾਂ ਨਾਲ ਗੱਲਬਾਤ ਕੀਤੀ। ਸੋ ਫਿਰ ਇਹਨਾਂ ਨਾਲ ਜ਼ਰੂਰ ਜੁੜਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।